ਸਰਬੀਆ ਦੀ ਰਾਜਧਾਨੀ ਬੇਲਗ੍ਰੇਡ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਜਵਾਈ ਜੈਰੇਡ ਕੁਸ਼ਨਰ ਦੇ ਇੱਕ ਰੀਅਲ ਏਸਟੇਟ ਪ੍ਰੋਜੈਕਟ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਖਬਰ ਇਹ ਵੀ ਮਿਲੀ ਹੈ ਕਿ ਇਸ ਭੀੜ ਨੂੰ ਖਿਡਾਉਣ ਦੇ ਲਈ ਸਰਬੀਆ ਪੁਲਿਸ ਦੇ ਵੱਲੋਂ ਇੱਕ ਅਜਿਹੇ ਪਾਬੰਦੀਸ਼ੁਦਾ ਹਥਿਆਰ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚੋਂ ਨਾ ਤਾਂ ਗੋਲੀ ਚੱਲਦੀ ਹੈ ਅਤੇ ਨਾ ਹੀ ਕੋਈ ਜ਼ਖਮੀ ਹੁੰਦਾ ਹੈ, ਬਲਕਿ ਉਸ ਦੇ ਵਿੱਚੋਂ ਨਿਕਲਦੀ ਤੇਜ਼ ਆਵਾਜ਼ ਲੋਕਾਂ ਨੂੰ ਮੌਤ ਮੰਗਣ ਦੇ ਲਈ ਮਜਬੂਰ ਕਰ ਦਿੰਦੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕੀ ਹੈ ਉਸ ਪਾਬੰਦੀਸ਼ੁਦਾ ਹਥਿਆਰ ਦਾ ਨਾਮ ਅਤੇ ਲੋਕਾਂ ਲਈ ਕਿਵੇਂ ਬਣ ਰਿਹਾ ਹੈ ਬੇਹੱਦ ਘਾਤਕ। ਸਰਬੀਆ ਦੀ ਰਾਜਧਾਨੀ ਬੇਲਗ੍ਰੇਡ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਜੈਰੇਡ ਕੁਸ਼ਨਰ ਦੇ ਇੱਕ ਪ੍ਰੋਜੈਕਟ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ, ਪਰ ਸਰਬੀਆ ਪੁਲਿਸ ਦੇ ਵੱਲੋਂ ਭੀੜ ਨੂੰ ਖਿਡਾਉਣ ਦੇ ਲਈ ਇੱਕ ਪਾਬੰਦੀਸ਼ੁਦਾ ਹਥਿਆਰ ਦੀ ਵਰਤੋਂ ਕੀਤੀ ਜਾ ਰਹੀ ਹੈ। ਇਸ ਖਤਰਨਾਕ ਅਤੇ ਪਾਬੰਦੀਸ਼ੁਦਾ ਹਥਿਆਰ ਦਾ ਨਾਮ ਹੈ ਸੋਨਿਕ ਵੈਪਨ, ਜੋ ਲੋਕਾਂ ਲਈ ਬੇਹੱਦ ਘਾਤਕ ਸਾਬਤ ਹੋ ਰਿਹਾ ਹੈ। ਹਾਲਾਂਕਿ ਸਰਬੀਆ ਦੇ ਰਾਸ਼ਟਰਪਤੀ ਅਲੈਗਜ਼ੈਂਡਰ ਵੋਸਿਕ ਦੇ ਵੱਲੋਂ ਅਜਿਹੇ ਕਿਸੇ ਵੀ ਹਥਿਆਰ ਦੀ ਵਰਤੋਂ ਕਰਨ ਤੋਂ ਇਨਕਾਰ ਕੀਤਾ ਗਿਆ ਹੈ। ਦਰਅਸਲ ਸੋਨਿਕ ਦਾ ਮਤਲਬ ਹੁੰਦਾ ਹੈ ਧੁਨੀ ਦੇ ਨਾਲ ਸੰਬੰਧਿਤ। ਜਿਸ ਤਰ੍ਹਾਂ ਕਿਸੇ ਵੀ ਹਥਿਆਰ ਦਾ ਮੂਲ ਕੰਮ ਨੁਕਸਾਨ ਪਹੁੰਚਾਉਣਾ ਹੁੰਦਾ ਹੈ, ਉਸ ਤਰ੍ਹਾਂ ਸੋਨਿਕ ਵੈਪਨ ਦੇ ਵਿੱਚ ਨੁਕਸਾਨ ਪਹੁੰਚਾਉਣ ਦੇ ਲਈ ਧੁਨੀ ਦੀਆਂ ਤਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਤਰੰਗਾਂ ਜਾਂ ਤਾਂ ਬਹੁਤ ਤੇਜ਼ ਆਵਾਜ਼ ਕਰਦੀਆਂ ਨੇ ਜਾਂ ਬਿਲਕੁਲ ਵੀ ਸੁਣਾਈ ਨਹੀਂ ਦਿੰਦੀਆਂ। ਇਹਨਾਂ ਦੇ ਨਾਲ ਕਿਸੇ ਵੀ ਇਨਸਾਨ ਦੀ ਸੁਣਨ ਦੀ ਸਮਰੱਥਾ ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਇਸ ਹਥਿਆਰ ਨੂੰ ਚਲਾਉਣ ਦੇ ਲਈ ਸਾਊਂਡ ਐਂਪਲੀਫਾਇਰ ਨਾਂ ਦੇ ਇੱਕ ਡਿਵਾਈਸ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਇੰਨੀ ਜ਼ਿਆਦਾ ਆਵਾਜ਼ ਛੱਡਦਾ ਹੈ ਕਿ ਇਸ ਨੂੰ ਹਥਿਆਰ ਦੀ ਤਰ੍ਹਾਂ ਵਰਤਿਆ ਜਾ ਸਕਦਾ ਹੈ। ਇਹ ਹਥਿਆਰ ਨਾ ਸਿਰਫ ਇਨਸਾਨਾਂ ਨੂੰ ਬਲਕਿ ਹਵਾ ਦੇ ਵਿੱਚ ਉੱਡ ਰਹੇ ਡਰੋਨਸ, ਮਸ਼ੀਨਾਂ, ਕੰਟਰੋਲ ਸਿਸਟਮ ਅਤੇ ਕਦੇ-ਕਦੇ ਘੱਟ ਉਚਾਈ ਤੇ ਉੱਡ ਰਹੇ ਜਹਾਜ਼ਾਂ ਤੱਕ ਨੂੰ ਵੀ ਟਾਰਗੇਟ ਕਰਨ ਦੇ ਲਈ ਵਰਤਿਆ ਜਾਂਦਾ ਹੈ। ਫਿਲਮਾਂ ਦੇਖਣ ਦੇ ਸ਼ੌਕੀਨਾਂ ਨੂੰ ਜ਼ਰੂਰ ਪਤਾ ਹੋਵੇਗਾ ਕਿ ਕੁਝ ਸਮਾਂ ਪਹਿਲਾਂ ਅਸੁਰ ਨਾਂ ਦੀ ਇੱਕ ਕ੍ਰਾਈਮ ਥ੍ਰਿਲਰ ਵੈਬ ਸੀਰੀਜ਼ ਆਈ ਸੀ, ਜਿਸ ਦੇ ਦੂਸਰੇ ਸੀਜ਼ਨ ਦੇ ਵਿੱਚ ਕਿਲਰ ਲੋਕਾਂ ਨੂੰ ਮਾਰਨ ਦੇ ਲਈ ਸਾਊਂਡ ਦੀ ਵਰਤੋਂ ਕਰਦਾ ਹੈ, ਜਿਸ ਨੂੰ ਸਾਇੰਸ ਦੀ ਭਾਸ਼ਾ ਦੇ ਵਿੱਚ ਸੋਨਿਕ ਬੂਮ ਕਿਹਾ ਜਾਂਦਾ ਹੈ। ਅਸੁਰ ਵੈਬ ਸੀਰੀਜ਼ ਦੇ ਵਿੱਚ ਇਸ ਨੂੰ ਸੋਨਿਕ ਬੰਬ ਵੀ ਕਿਹਾ ਗਿਆ ਹੈ। ਇਹ ਵੀ ਜਾਣਕਾਰੀ ਮਿਲਦੀ ਹੈ ਕਿ ਸਭ ਤੋਂ ਪਹਿਲਾਂ ਅਜਿਹੇ ਹਥਿਆਰ ਦੀ ਕਲਪਨਾ ਨਾਜ਼ੀ ਜਰਮਨੀ ਦੇ ਵਿੱਚ ਕੀਤੀ ਗਈ ਸੀ। ਹਿਟਲਰ ਦੇ ਚੀਫ ਆਰਕੀਟੈਕਟ ਅਲਬਰਟ ਸਪੀਅਰ ਨੇ ਇਸ ਦਿਸ਼ਾ ਦੇ ਵਿੱਚ ਖੋਜ ਕਰਨੀ ਸ਼ੁਰੂ ਕੀਤੀ। ਉਸ ਦਾ ਮਕਸਦ ਇੱਕ ਅਜਿਹੀ ਤੋਪ ਬਣਾਉਣਾ ਸੀ ਜੋ ਧੁਨੀ ਦੀਆਂ ਤਰੰਗਾਂ ਦੀ ਵਰਤੋਂ ਕਰਕੇ ਚੀਜ਼ਾਂ ਨੂੰ ਤਬਾਹ ਕਰ ਸਕੇ। ਹਾਲਾਂਕਿ ਉਸ ਦੇ ਇਸ ਪ੍ਰੋਜੈਕਟ ਦੇ ਬਾਰੇ ਕੋਈ ਵੀ ਪੁਖਤਾ ਸਬੂਤ ਨਹੀਂ ਮਿਲੇ। ਜਾਣਕਾਰੀ ਮੁਤਾਬਕ ਇਸ ਤਰ੍ਹਾਂ ਦੇ ਹਥਿਆਰਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਉਪਕਰਨ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨੂੰ ਟਰਾਂਸਡਿਊਸਰਸ ਕਿਹਾ ਜਾਂਦਾ ਹੈ। ਇਹ ਉਪਕਰਨ ਊਰਜਾ ਨੂੰ ਇੱਕ ਰੂਪ ਤੋਂ ਦੂਜੇ ਰੂਪ ਦੇ ਵਿੱਚ ਬਦਲਣ ਦਾ ਕੰਮ ਕਰਦੇ ਨੇ। ਇਸ ਸੋਨਿਕ ਵੈਪਨ ਦੇ ਵਿੱਚ ਅਜਿਹੇ ਸੈਂਕੜੇ ਟਰਾਂਸਡਿਊਸਰਸ ਲੱਗੇ ਹੁੰਦੇ ਨੇ, ਜਿਨ੍ਹਾਂ ਦੀ ਮਦਦ ਨਾਲ ਹਥਿਆਰਾਂ ਤੋਂ ਇਕੱਠੀਆਂ ਬਹੁਤ ਸਾਰੀਆਂ ਸਾਊਂਡਸ ਐਨਰਜੀ ਨਿਕਲਦੀਆਂ ਨੇ, ਜਿਸ ਨੂੰ ਚਲਾਉਣ ਵਾਲੇ ਲੋਕਾਂ ਦੇ ਕੋਲ ਇਸ ਦੀ ਸਮਰੱਥਾ ਘੱਟ ਕਰਨ ਅਤੇ ਵਧਾਉਣ ਦਾ ਆਪਸ਼ਨ ਵੀ ਮੌਜੂਦ ਹੁੰਦਾ ਹੈ। ਸੋਨਿਕ ਹਥਿਆਰਾਂ ਨੂੰ ਵਰਤਣ ਦੇ ਕਈ ਤਰੀਕੇ ਹੁੰਦੇ ਨੇ। ਇਹ ਇਸ ਗੱਲ ਦੇ ਉੱਪਰ ਵੀ ਨਿਰਭਰ ਕਰਦਾ ਹੈ ਕਿ ਹਥਿਆਰ ਨੂੰ ਕਿਸ ਇਲਾਕੇ ਦੇ ਵਿੱਚ ਅਤੇ ਕਿਸ ਤਰ੍ਹਾਂ ਦੇ ਕੰਮ ਦੇ ਲਈ ਵਰਤਿਆ ਜਾਣਾ ਹੈ। ਆਮ ਤੌਰ ਤੇ ਇਹ ਹਥਿਆਰ ਤਿੰਨ ਤਰ੍ਹਾਂ ਦੇ ਹੁੰਦੇ ਨੇ। ਨੰਬਰ ਇੱਕ, long range acoustic device, number ਦੋ, ਮੋਸਕੀਟੋ, ਨੰਬਰ ਤਿੰਨ, ਇਨਫਰਾਸੋਨਿਕ। ਇਹ ਹਥਿਆਰ ਇਨਸਾਨੀ ਸਰੀਰ ਨੂੰ ਭਾਰੀ ਨੁਕਸਾਨ ਪਹੁੰਚਾਉਂਦੇ ਨੇ, ਖਾਸ ਕਰਕੇ ਇਨਸਾਨ ਦੇ ਸੁਣਨ ਦੀ ਸਮਰੱਥਾ ਸ਼ਕਤੀ ਤੇ। ਇਹ ਇਸ ਤੇ ਨਿਰਭਰ ਕਰਦਾ ਹੈ ਕਿ ਵਿਅਕਤੀ ਕਿੰਨੀ ਦੂਰੀ ਤੱਕ ਹਥਿਆਰ ਦੀ ਰੇਂਜ ਦੇ ਵਿੱਚ ਹੈ। ਇਸ ਹਥਿਆਰ ਦੀ ਵਜ੍ਹਾ ਕਰਕੇ ਕਈ ਦਿਨਾਂ ਤੱਕ ਕੰਨਾਂ ਦੇ ਵਿੱਚ ਘੰਟੀਆਂ ਵੱਜਣ ਦੀ ਆਵਾਜ਼ ਸੁਣਾਈ ਦਿੰਦੀ ਰਹਿੰਦੀ ਹੈ। ਇਸ ਦੇ ਨਾਲ ਹੀ ਸਿਰ ਦਰਦ, ਵਰਟੀਗੋ ਅਤੇ ਪਸੀਨਾ ਆਉਣ ਦੇ ਨਾਲ-ਨਾਲ ਹੋਰ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਦੱਸ ਦਈਏ ਕਿ ਸਰਬੀਆ ਦੀ ਰਾਜਧਾਨੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਰਕਾਰ ਤੇ ਇਸ ਹਥਿਆਰ ਦੀ ਵਰਤੋਂ ਕਰਨ ਦੇ ਇਲਜ਼ਾਮ ਲਗਾਏ ਗਏ ਨੇ, ਜਦਕਿ ਸਰਬੀਆ ਸਰਕਾਰ ਲਗਾਤਾਰ ਇਸ ਤੋਂ ਇਨਕਾਰ ਕਰਦੀ ਰਹੀ ਹੈ। ਸੋ ਤੁਹਾਡਾ ਇਸ ਖਤਰਨਾਕ ਹਥਿਆਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard T V.